ਸਰ ਕੀ ਨਾਜੀ ਆਪਣਾ ਮੇਰਾ ਨਾਮ ਜਤਿੰਦਰਪਾਲ ਸਿੰਘ ਆ ਮੈਂ ਹਸਾਮ ਕਦਰ ਪੰਚੇ ਸਰ ਜਿਹੜਾ ਇਹ ਹਸਾਇਤ ਹੋਇਆ ਤੁਸੀਂ ਹਸਪੀਟਲ ਹੋ ਗਏ ਕਿਵੇਂ ਦੇ ਲਾਤੇ ਮਤਲਬ ਬਹੁਤ ਨਾਜਿਕ ਲਾਟ ਕਿਉਂਕਿ ਉਹਦੇ ਵਿੱਚ ਦੋ ਜਣੇ ਉਹਦੇ ਕ੍ਰਿਟੀਕਲ ਲੇਕਦੇ ਹੱਥ ਬਿਲਕੁਲ ਲੋਏ ਲੱਗ ਗਏ ਇੱਕ ਦੀਆਂ ਜਵਾੜੇ ਉੱਡ ਗਏ ਇੱਕ ਲੜਕੀ ਆਉਂਦੀਆਂ ਲੱਤਾਂ ਦੇ ਵੱਜਿਆ ਇੱਕ ਇਹਨਾਂ ਦੀ ਮਦਰ ਆ ਉਹਨਾਂ ਦੀ ਲੜਕੀ ਦੀ ਉਹਨਾਂ ਦੇ ਨਾਮ ਫਿਰ ਕਰਾ ਕੇ ਸਰ ਵੀ ਕੱਟਣਾ ਹਸਪੀਟਲ ਆ ਦੋ ਇਸ ਘਰ ਦੇ ਜਵਾਏ ਨੇ ਨੋ ਟੋਟਲੀ 7 ਜਾਨੇ ਨੇ ਜਿਵੇਂ ਪੰਜ ਜੈਂਟਸ ਨੇ ਤੇ ਦੋ ਲੇਡੀਜ਼ ਨੇ ਖਾਸ ਅਸਰ ਕਾਰਨ ਕੀ ਰਿਹਾ ਵੀ ਹੈ ਕਾਰਨ ਟੋਟਲੀ ਤਾਂ ਭਾਏ ਹੋ ਮੰਨੀ ਹੈ ਕਿ ਆਪਣਾ ਨੈਗਲੀਜੈਂਸ ਵੇਚਣ ਵਾਲਿਆਂ ਦੀ ਵੀ ਆ ਤੇ ਇਹ ਬੱਚੇ ਸੀਗੇ ਇਹਨਾਂ ਦੀ ਵੀ ਕਿਉਂਕਿ ਸਿਆਣੇ ਜਿਹੜੇ ਪਰਿਵਾਰ ਦੇ ਜੀਵ ਹੋ ਸੋਗੇ ਆ ਇਹ ਬੱਚੇ ਕਿਤੇ ਜਾ ਕੇ ਪਤਾ ਨਹੀਂ ਲੈ ਗਏ ਆ ਇਹਦਾ ਮਤਲਬ ਕਿ ਖੁੱਲਿਆਂ ਵੇਖਦਾ ਤੇ ਫੇਲਿਅਰ ਆਫ ਐਡਮਿਨਿਸਟ੍ਰੇਸ਼ਨ ਕਿਉਂਕਿ ਇਹ ਜਿਹੜੀਆਂ ਚੀਜ਼ਾਂ ਇੰਨੀਆਂ ਖੁੱਲੀਆਂ ਵੇਕਦੀਆਂ ਤੇ ਫਿਰ ਬੱਚੇ ਜਿਹੜੇ ਉਹ ਮਾਂ ਪਿਓ ਨੂੰ ਪੁੱਛ ਕੇ ਤੇ ਲਿਉਂਦੇ ਨੇ ਉਹ ਫਿਰ ਜੇ ਲੈ ਆਏ ਨੇ ਤੇ ਇਹਦਾ ਮਤਲਬ ਕਿ ਹੰਡਸਟੇਕਨ ਦਾ ਫੇਲਰ ਵੀ ਬਰਾਬਰੀ ਜ਼ਿੰਮੇਵਾਰ ਹੈ ਜਿੱਨਾ ਕਿ ਇਹਨਾਂ ਦਾ ਵੇਚਣਾ ਸੀ ਲੱਗਦਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਫੁੱਲ ਬਿਲਕੁਲ ਵੇਚਣ ਵਾਲਿਆਂ ਤੇ ਹੋਣੀ ਚਾਹੀਦੀ ਕਾਰਵਾਈ ਕਿਉਂਕਿ ਕਿੰਨਾ ਨਕਸਾ ਗਰੀਬ ਪਰਵਾਹ ਰਿਆ ਇਸ ਵੇਲੇ ਵੀ ਮੇਰਾ ਖਿਆਲ ਆਉਂਦਾ ਵੀ ਇਹ ਲੋਕ ਸਾਰੇ ਜਣੇ ਆਪਣੀ ਕਲੈਕਸ਼ਨ ਕਰਕੇ ਉਹਨਾਂ ਦਾ ਲਾਜ ਵਗੈਰਾ ਜਿਹੜਾ ਕੋਈ ਕਾਨੂੰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਸ ਸਮਰੱਥ ਵੀ ਨਹੀਂ ਹੈਗੇ ਬਸ ਇਹ ਗਰੀਬੀ ਕਰਕੇ ਹੀ ਤਗੜਾ ਬੰਦਾ ਜਿਹੜਾ ਉਹ 10000 ਦੇ 20 ਦੇ ਬਟਾਕੇ ਲੈ ਆਉਂਦਾ ਜਿਹੜਾ ਗਰੀਬ ਹੈ ਉਹ ਕੋ ਸੌਖਾ ਰਾਹ ਲੱਭਦਾ ਇਹਨਾਂ ਨੇ ਸਸਤਾ ਦੇ ਸੌਖਾ ਰਾਹ ਲੰਮੇ ਲੰਮੇ ਆਪਣਾ ਨੁਕਸਾਨ ਕਰਾਇਆ ਸਰ ਜਦੋਂ ਬਲਾਸਟਿਕ ਏਮੀ ਦੀ ਆਵਾਜ਼ ਲੱਗੀ ਜਦੋਂ ਪਿੰਡ ਦੇ ਵਿੱਚ ਤੁਸੀਂ ਸੁਣੀ ਹੈ ਵੀ ਆਖਰ ਪਿੰਡ ਵਾਸੀ ਜਨਾਂ ਦਾ ਰਹੇ ਨੇ ਐਕਚੁਅਲੀ ਮੈਂ ਰਾਤੀ ਖਿਆਰਾਂ ਪਰ ਜਿਹੜੇ ਆਣਗਵੰਡ ਨੇ ਦੱਸਿਆ ਆ ਵੀ ਤੁਸੀਂ ਬਲਾਸਟ ਲਾਉਗੇ ਬਲਾਸਟ ਉੱਥੇ ਬਾਹਰ ਹੋਇਆ ਤੇ ਤੁਸੀਂ ਧਿਆਨ ਮਾਰੋ ਤੇ ਸ਼ੀਸ਼ੇ ਆ ਕੋ ਟੁੱਟੇ ਪਏ ਆ ਇਹਦਾ ਮਤਲਬ ਹੈ ਕਿ ਬਹੁਤ ਜ਼ਿਆਦਾ ਤਾਂ ਹੀ ਅਗਲੇ ਹੱਥ ਦੋਵੇਂ ਉੱਡ ਗਏ ਆ ਤੇ ਬਹੁਤ ਜ਼ਿਆਦਾ ਬਲਾਸਟ ਆ ਪਰ ਫਿਰ ਵੀ ਆਮ ਲੋਕਾਂ ਤਾਂ ਕਿ ਗੱਲ ਜਿਹੜੀ ਹੋ ਸਕਦਾ ਵੀ ਇੰਨੀ ਸੀਰੀਅਸਲੀ ਨਾ ਲਈਏ ਕਿਉਂਕਿ ਦੀਵਾਲੀ ਸੀ ਹੋਰ ਵੀ ਪਟਾਕੇ ਚਾਹਦੇ ਸੀ ਪਰ ਆਣਗਵੰਡ ਜਿਹੜੇ ਡੇਰੇ ਵਾਲੇ ਉਹਨਾਂ ਨੇ ਤੇ ਨੋਟ ਕੀਤਾ ਕਿ ਬਹੁਤ ਜ਼ਿਆਦਾ ਵੱਡਾ ਮੌਕੇ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿਹੜੇ ਜੀ ਹਸਤਾਲ ਦਾਖਲ ਨੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਜਾਨ ਬਚਾਈ ਜਾਵੇ ਤੇ ਫਿਰ ਜਿਹੜੇ ਵੇਚਣ ਵਾਲੇ ਇਹਨਾਂ ਤੇ ਕਾਰਵਾਈ ਹੋਈ ਤੇ ਅੱਗੇ ਤੋਂ ਵੀ ਹੁਣ ਲੋੜੀ ਆਉਣੀ ਆ ਚਾਈਨਾ ਡੋਰ ਇਹਦੇ ਨਾਲ ਬੜੇ ਹਾਸੇ ਹੋਣੇ ਆ ਉੱਤੇ ਵੀ ਨਕੇਲ ਪਾਈ ਜਾਏ ਇਹ ਵੇਚਣ ਵਾਲਿਆਂ ਤੇ ਪਾਈ ਗਏ ਜਿਹੜੇ ਵੇਚਦੇ ਆ ਜੇ ਕਿਸੇ ਨੂੰ ਇਸ ਤੀ ਦੀ ਲੋੜ ਆ ਉਹਨਾਂ ਤੇ ਉਹਨਾਂ ਦਾ ਕੋਈ ਲਾਇਸੈਂਸ ਹੋਵੇ ਉਹਨਾਂ ਨੂੰ ਪ੍ਰੋਪਰ ਮਤਲਬ ਕਾਉਂਟੇਬਲ ਜਿਹੜਾ ਕਿ ਨਹੀਂ ਬਣਾਇਆ ਜਾਣਾ ਚਾਹੀਦਾ ਆ ਤੇ ਲਾਪਰਤੀ ਵੀ ਜੇ ਕੋਈ ਗਲਤ ਕੰਮ ਇਹ ਤਾਂ ਕਰਦਾ ਤੇ ਉਹ ਜਵਾਬਦੇ ਹੋਣਾ ਚਾਹੀਦਾ ਸਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਾ ਉਹਨਾਂ ਨੂੰ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦਾ ਹੀ 파ਟ ਆ ਉਹਨਾਂ ਇਨਵੈਸਟੀਗੇਸ਼ਨ ਕਰਨਗੇ ਉਦੇ ਤੋਂ ਬਾਅਦ ਫਰੈਂਸਿਕ ਇਹਨਾਂ ਦੀ ਟੀਮ ਵੀ ਜਿਹੜੀ ਇੱਥੇ ਉਹਨਾਂ ਨੇ ਬੁਲਾਈ ਆ ਉਹ ਹੁਣ ਵੇਖਣਗੇ ਵੀ ਮਤਲਬ ਇਹ ਜੋ ਇਹਦੇ పార్ਟ ਆਫ ਹੈ ਇਨਵੈਸਟੀਗੇਸ਼ਨ ਹੈ ਜਿਹੜੀ ਜਦੋਂ ਕੰਪਲੀਟ ਹੋਏਗੀ ਉਹ ਤੋਂ ਬਾਅਦ ਪਤਾ ਲੱਗੂਗਾ ਕਿ ਉਹਨਾਂ ਕੀ ਰਿਜ਼ਲਟ ਆ ਸਰ ਜਦੋਂ ਹਾਸਾ ਵਾਪਰਿਆ ਕੁਝ ਬੱਚੇ ਦੇ ਪਾਰਟਸ ਵਗੈਰਾ ਵੀ ਖਿਲਰੇ ਆ ਜਿਹੜੇ ਅਸੀਂ ਹੁਣੇ ਦੇਖ ਰਹੇ ਸੀ ਇਕੱਠੇ ਕਿੱਥੇ ਹੋਏ ਨੇ ਹਾਂਜੀ ਉਹ ਫਿਰ ਇਹ ਦੋ ਬੱਚਿਆਂ ਦੇ ਦੇ ਹੱਥ ਹੀ ਬਿਲਕੁਲ ਲੱਗੇ ਨਾ ਨਾਲੋਂ ਦੋਵੇਂ ਦੋਵੇਂ ਹੱਥ ਲੱਗੇ ਆ ਉਹ ਉਹਨਾਂ ਦੀ ਉਂਗਲਾਂ-ਉਂਗਲਾਂ ਚੀਥੜੇ-ਚਾਥੜੇ ਉੱਡਣੇ ਸੀਗੇ ਇਹ ਕਰਕੇ ਜਿਸ ਤਰੀਕੇ ਨਾਲ ਮਤਲਬ ਇਹਨਾਂ ਦਾ ਡੈਮੇਜ ਹੋਇਆ ਜਿੰਨੀ ਸਟਾਂ ਇਹ ਛੇਤੀ ਨਾਲ ਮਤਲਬ ਕਿਊਰ ਹੋਣ ਆਣੀਆਂ ਨਹੀਂ ਗਈਆਂ ਇਹ ਬਹੁਤ ਲੰਮਾ ਸਮਾਂ ਲਾ ਚਲੇਗਾ ਹਾਂਜੀ ਇੱਕ ਦੇ ਅੱਖਾਂ ਵਿੱਚ ਚਲੀ ਗਈਆਂ ਉਹ ਇਹਨਾਂ ਦਾ ਜਵਾਈ ਸੀ ਉਹ ਵੀ ਇੱਥੇ ਆਏ ਕੱਟੇ ਹੋਏ ਬਹੁਤ ਬਹੁਤ ਅਸਹਿ ਤੇ ਅਕਹਿ ਮਤਲਬ ਜਿਹੜੀ ਇਹ ਇਨਸੀਡੈਂਟ ਹੋਈ ਆ ਇਹ ਸਾਰਾ ਪਿੰਡ ਇਹਦੇ ਵਿੱਚ ਬਹੁਤ ਮਤਲਬ ਨਰਾਸ਼ ਆ ਇਹਦੇ ਮੇਰੇ ਬਹੁਤ ਦੁੱਖ ਮਹਿਸੂਸ ਕਰ ਰਹੇ ਨੇ ਕੀਤਾ ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ ਕਿਹੜਾ ਪਿੰਡ ਹੈ ਪਿੰਡ ਧਰਮਾਬਾਦ ਹੈ ਮੇਰਾ ਸਾਰੇ ਇਦਾਂ ਹੈ ਰਾਤੀ ਕੋਈ ਕਰੀਬ 10 ਵਜੇ ਦੇ ਕਰੀਬ ਦਿਵਾਲੀ ਦਾ ਦਿਹਾੜਾ ਹੋਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ ਇਹ ਵੀ ਇਹਨਾਂ ਦੇ ਬੱਚੇ ਵੀ ਪਟਾਕੇ ਪਟੋਕੇ ਵਗੈਰਾ ਚਲਾ ਰਹੇ ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ ਕਿਤੇ ਗੰਧਕ ਪਟਾਸ਼ੀ ਕਿਤੇ ਲਿਆਦੀ ਤੇ ਉਹ ਕਿਤੇ ਜਿਆਦਾ ਕੁਆਂਟੀਟੀ ਚ ਮਤਲਬ ਕਿਸੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦਿੱਤੀ ਆ ਕਿ ਜੇ ਬੱਚੇ ਮੰਗਣ ਗਏ ਹੀ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜੀ ਦੋ ਉਹ ਬਹੁਤ ਜ਼ਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋ ਕਿਵੇਂ ਹਾਸਾ ਜਾਓ ਇਹਨਾਂ ਦੀ ਕਿਸ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ ਉਹਦੇ ਨਾਲ ਜੀ ਬੜੇ ਸੱਤ ਜੀ ਇਹਨਾਂ ਦੇ ਜੀ ਘਟੂ ਘਟ ਰਿਹਾ ਇੰਜਰ ਹੋਇਆ ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਤੇ ਦੂਸਰੇ ਬੱਚੇ ਦਾ ਵੀ ਸ਼ਾਮ ਸਿੰਘ ਦੇ ਦੋਵੇਂ ਬੇਟੇ ਆ ਉਹਦੇ ਦੂਸਰੇ ਬੇਟੇ ਦੀ ਵੀ ਬਾਹ ਇੱਕ ਤੇ ਚਵਾੜਾ ਉੱਡ ਗਿਆ ਤੇ ਦੂਜੇ ਬੱਚੇ ਜਿਹੜੇ ਉਹਨਾਂ ਦੀ ਨਜ਼ਰਾਂ ਜਾਂ ਚੁੱਕੀਆਂ ਨੇ ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤੇ ਜਵਾਬ ਹੀ ਦੇ ਦੁ ਕਿਤਾ ਵੀ ਮਤਲਬ ਤੇ ਹੁਣ ਉਹ ਸਵੇਰ ਮਤਲਬ ਆਦ ਹੀ ਆਮਰਾਸਰ ਦਾਖਲ ਨੇ ਐ ਕੱਕੜ ਹਸਪੀਟਲ ਨੇ ਦੋ ਬੱਚੇ ਦੋ ਬੱਚੇ ਮੈਂ ਆਪਣਾ ਵੱਲੇ ਵੀ ਨੇ ਸਾਰੇ ਰਿਸ਼ਤੇਦਾਰ ਜਿਉਂ-ਜਿਉਂ ਸੁਣਦੇ ਨੇ ਕੁਝ ਰਾਤ ਦੀ ਅਜਿਹੜਾ ਇਤਿਹਾਸ ਵਿੱਚ ਹੋਏ ਉਹਨਾਂ ਚ ਰਿਸ਼ਤੇਦਾਰ ਵੀ ਆ ਗਏ ਨਹੀਂ ਜੀ ਹਾਂਜੀ ਉਹਨਾਂ ਚ ਦੋ ਬੰਦੇ ਲੜਕੇ ਦੇ ਜੀਜਾ ਜੀ ਨੇ ਦੋ ਜੀ ਇੱਕ ਪਿੰਡ ਚੰਗੀਪਨਵਾਤੋਂ ਇੱਕ ਮੂੜਿਆਵਾਲ ਪਿੰਡ ਆ ਜੀ ਬਟਾਲੇ ਦੇ ਲਾਗੇ ਉਤੋਂ ਆ ਜੀ ਬਹੁਤ ਜਿਆਦਾ ਸੀਰੀਅਸ ਬਹੁਤ ਜਿਆਦਾ ਜੀ ਇੱਕ ਜਿਹੜਾ ਇਹਨਾਂ ਦਾ ਮਹਿਮਾਨ ਆ ਬੁਗਲੇ ਵਿੱਚ ਨਹੀਂ ਇਹ ਵਾਲਾ ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸਾਡੇ ਮਤਲਬ ਉਹ ਮੁਸ਼ਕਲ ਹੈ ਇਸ ਬੰਦੇ ਕੋ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਵੀ ਪੁਲਿਸ ਨੂੰ ਜੀ ਹੁਣ ਖਬਰ ਜਿਹੜੇ ਮਿਰੀ ਹੈ ਮਤਲਬ ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ ਵਿੱਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਦਬਰ ਨੂੰ ਵੀ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਬਾਡੀ ਮਤਲਬ ਹੈਗਾ ਵੀਰ ਜੀ ਨਾਲ ਨੇੜਤਾ ਤੇ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚੱਲ ਗਏ ਈ ਆਈ ਵੀ ਆਪੇ ਹਸਪੀਟਲ ਚ ਆਪਾਂ ਉਹਨਾਂ ਨੂੰ ਦਾਖਲ ਕਰਾਇਆ ਸੀ ਉਹਨਾਂ ਸਵੇਰੇ ਜਵਾਬ ਦੇ ਕੇ ਦੂਸਰੇ ਹਫਤੇ ਨਾਲ ਸ਼ਿਫਟ ਕਰਤਾ ਜੀ ਸਰ ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਦਿੱਤੀ ਹੈ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਹੈ ਜੀ ਦੁਕਾਨਦਾਰ ਸਮਝਦਾਰ ਹੋਣਾ ਚਾਹੀਦਾ ਪਹਿਲੀ ਗੱਲ ਜੇ ਉਹਦੇ ਕੋਲ ਲਾਇਸੈਂਸ ਆ ਤੇ ਬੱਚੇ ਲੈਣ ਗਏ ਆ ਤੇ ਬੱਚਿਆਂ ਨੂੰ ਇਨੀ ਕੁਆਂਟੀਟੀ ਚ ਬੱਚੇ ਕੋ ਥੋੜਾ ਲਾਇਸੈਂਸ ਹੀ ਇਹ ਅਹੀ ਤੇ ਬਿਲਕੁਲ ਚਾਹਵਾਗੇ ਸਾਡਾ ਸਾਰਾ ਨਗਰੀ ਚਾਹੂਗਾ ਨਗਰ ਕੀ ਸਾਰੇ ਬੁੱਧੀਜੀਵੀ ਲੋਕ ਚਾਹਣਗੇ ਵੀ ਐਵੇਂ ਖੁੱਲੇ ਆ ਤੁਸੀਂ ਜਿਹੜੀ ਮਰਜ਼ੀ ਚੀਜ਼ ਵਿੱਚ ਸਤ ਜੀ ਥੋੜੇ ਨਹੀਂ ਹੁੰਦੇ ਜੀ ਸਾਰਾ ਘਰ ਖਾਲੀ ਹੋ ਗਿਆ ਔਰ ਇਹਨਾਂ ਦੀ ਮਾਲੀ ਹਾਲ ਦੇ ਨਹੀਂ ਕਮਜ਼ੋਰ ਹੈ ਕਿ ਮਤਲਬ ਇਲਾਜ ਕਿਉਂ ਨਹੀਂ ਸਕਦੇ ਸਰ ਇੱਥੇ ਕੋਈ ਲੇਡੀਜ਼ ਵੀ ਹੈਗੀਆਂ ਸੀ ਜਿਹਦੇ ਵੀ ਹਾਂਜੀ ਇੱਕ ਲੇਡੀਜ਼ ਲੜਕੇ ਦੀ ਮਾਦਾ ਜੀ ਗੁਰਨਾਮ ਸਿੰਘ ਦੀ ਕਰਵਾਈ ਆ ਇੱਕ ਉਹਨਾਂ ਦੀ ਬੇਟੀ ਹੈ ਜੀ ਤੇ ਉਹਦੀ ਵੀ ਲੱਤ ਤੇ ਇੰਜਰੀ ਆ ਤੇ ਮਤਲਬ ਕਰਦੀ ਉਹਨਾਂ ਦੇ ਤਾਂ ਕਾਫੀ ਆ ਤੇ ਬੱਚਿਆਂ ਦੇ ਤਾਂ ਬਹੁਤ ਜ਼ਿਆਦਾ ਹੀ ਆ ਜੀ ਉਹ ਤੇ ਮਤਲਬ ਸਤਿਗੁਰੂ ਜੀ ਆਪ ਕਿਰਪਾ ਕਰਨ ਵੀ ਉਹਨਾਂ ਦੀ ਜਾਨ ਬਚੇ ਜਦੋਂ ਫਿਰ ਬਲਾਸਟ ਬਲਾਸਟ ਦੇ ਕਿੰਨੇ ਕਿ ਜਿਹੜੇ ਧਮਕੇ ਜਿਹੜੇ ਪਿੰਡ 'ਚ ਜਿਹੜੇ ਸਨ ਸਰ ਬਲਾਸਟ ਅੱਖੀਂ ਵੇਖਣ ਵਾਲਿਆਂ ਦੇ ਤੇ ਮਤਲਬ ਇੰਨਾ ਹੈਗਾ ਜੇ ਵੀ ਇੱਥੇ ਚੀਥੜੇ ਉੱਡੇ ਅਸੀਂ ਵੀ ਮਤਲਬ ਜਦੋਂ ਪਹੁੰਚੇ ਹਾਂ ਉੱਥੇ ਸਾਰਾ ਕੁਝ ਇੱਥੇ ਹੀ ਤੇ ਬਹੁਤ ਬੁਰੀ ਹਾਲ ਦੀ ਇੰਨੀ ਜ਼ਿਆਦਾ ਵੀ ਮਤਲਬ ਅੰਗ ਉੱਡ ਚੁੱਕੇ ਤੇ ਕੰਧਾਂ ਨਾਲ ਤੁਸੀਂ ਇੱਥੇ ਵੇਖ ਸਕਦੇ ਹੋ ਕਾਫੀ ਟੁਕੜੇ ਇੱਥੇ ਵੀ ਰਹੇ ਪੱਟੇ ਵੀ ਹੋਏ ਆ ਕੁਝ ਟੁਕੜਿਆਂ ਦਾ ਨੁਕਸਾਨ ਵੀ ਹੋਇਆ ਇਹ ਮਤਲਬ ਇਧਰ ਉਧਰ ਖਿਲਰ ਖਿਲਰ ਗਏ ਨੇ ਬਹੁਤ ਜਿਆਦਾ ਹੀ ਬੁਰੀ ਹਾਲਤ ਆ ਜੀ ਦੇਖਣਯੋਗ ਨਹੀਂ ਹਾਲਤ ਇੰਨੀ ਤਰਸਯੋਗ ਆ ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ ਇਹੋ ਮੰਗ ਕਰਨੇ ਆ ਜੀ ਜਿਹੜੀ ਤੇ ਇਹ ਇੰਨੀ ਕੁਆਂਟੀਟੀ ਚ ਜਿਹੜੀ ਬੱਚਿਆਂ ਨੂੰ ਦੇ ਦਿੱਤੀ ਆ ਵੇਖੋ ਕੋਈ ਵੀ ਦੁਕਾਨਦਾਰ ਆ ਉਹਦੇ ਕੋਈ ਜਰੀਲੀ ਦਵਾਈ ਬੱਚੇ ਨੂੰ ਜਾਂ ਸਿਆੜੇ ਨੂੰ ਨਹੀਂ ਦਿੰਦਾ ਕੱਲਾ ਵੇਖ ਕੇ ਜੀ ਤੇ ਇਹ ਇੰਨੀ ਕੁਆਂਟੀਟੀ ਜੇ ਤੁਸੀਂ ਉਹਨੂੰ ਪਟਾਖੇ ਕਹਿੰਦੇ ਕੇ ਦੇ ਦਿੱਤੀ ਵੇ ਇੱਡਾ ਵੱਡਾ ਬਲਾਸਟ ਹੋ ਜੇ 30 ਫੁੱਟ ਤੇ ਜਾ ਕੇ ਸਰ ਸ਼ੀਸ਼ੇ ਟੁੱਟ ਗਏ ਤੁਸੀਂ ਵੇਖੋ ਕਿੰਨੀ ਉਹਦੀ ਪਾਵਰ ਹੋਊਗੀ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਦਿੰਦਾ ਵਾ ਉਹਨਾਂ ਦੇ ਅੰਗ ਵੀ ਦੂਰ ਦੂਰ ਤੱਕ ਆਂਗ ਉਹਨਾਂ ਦੇ ਖਿਲਰੇ ਆ ਮਤਲਬ ਇੰਨੀ ਬੁਰੀ ਹਾਲਤ ਨਾਲ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਜੀ ਮਤਲਬ ਕੋਈ ਇੱਕ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਇਹਦੀ ਬਨਾਨ ਸਿੰਘ ਸਨ ਆਫ ਧੀਰ ਸਿੰਘ ਵਾਸੀ ਪਿੰਡ ਤੇ ਧਰਮਾਬਾਦ ਤੇ ਸਤਨਾਮ ਸਿੰਘ ਸਨ ਆਫ ਬੀਤ ਸਿੰਘ ਦੋਵੇਂ ਦੇ ਭਰਾ ਨੇ ਇਹਨਾਂ ਦੇ ਅਲੱਗ-ਅਲੱਗ ਘਰਨੇ ਆ ਪਹੁੰਚ ਇਹਨਾਂ ਦੇ ਤੇ ਬੱਚੇ ਪਟਾਕੇ ਚਲਾ ਰਹੇ ਕਿ ਦਵਾਤੀ ਇਹਨਾਂ ਨੇ ਸਾਰੇ ਜਿਹੜੀ ਉਹ ਤੇ ਪਾਈਪ ਵਗੈਰਾ ਹੁੰਦੀਆਂ ਨਾ ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਦੇਤੇ ਚਲਾ ਰਹੇ ਸੀ ਉਹ ਸਰ ਆਪ ਹੀ ਤਿਆਰ ਕਰ ਰਹੇ ਆ ਕਿੰਨੇ ਲੋਕ ਜ਼ਖਮੀ ਹੋਏ ਨੇ ਇਹ ਸਰ 5 ਜੈਂਸ ਨੇ 2 ਤੇ ਲੇਡੀਜ਼ ਨੇ ਕੀ ਹਾਲਾਤ ਨੇ ਉਹਦੇ ਆ ਪਲਾਸ ਸਰ 2 ਦੀ ਕੰਡੀਸ਼ਨ ਜਿਹੜੀ ਤੇ ਕ੍ਰਿਟੀਕਲ ਆ ਬਾਕੀ ਕੁਝ ਠੀਕ ਹੋ ਗਿਆ ਇਹ ਤਾਂ ਗੰਧਕ ਪਾਸਟ ਆਪਣਾ ਨਸੀ ਜਾ ਰਹੀ ਸਰ ਇਹ ਕਹਿ ਰਹੇ ਨੇ ਅਜੇ ਮੈਂ ਐਫਐਸਐਲ ਦੀ ਟੀਮ ਲਾਈ ਆ ਉਹ ਤੇ ਦੇਖੇਗੀ ਆ ਕੇ ਕੀ ਹੋ ਸਕਦਾ ਹੈ ਇਹ ਸਰ ਲੱਗਦਾ ਨ ਵੀ ਜਿਹੜੇ ਖੋਲੇ ਆ ਜਿਹੜੀ ਵਿਖਰੀ ਐ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਨਹੀਂ ਬਿਲਕੁਲ ਬਿਲਕੁਲ ਇਹ ਇਸ ਬੰਦੀ ਤੇ ਜਦੋਂ ਹਾਨੂੰ ਕੋਈ ਸੂਚਨਾ ਮਿਲਦੀ ਉਦੋਂ ਹੀ ਤਾਪਦ ਤੇ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ ਤੇ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ ਨਹੀਂ ਸਰ ਅਜੇ ਨਹੀਂ ਕੋਈ ਵੀ ਪਤਾ ਲੱਗਾ ਪਰ ਇਨਆ ਜਿਹੜੇ ਆਸ-ਪਾਸ ਵਾਲੇ ਆ ਇਹਨਾਂ ਨੂੰ ਹੀ ਪਤਾ ਲੱਗਾ ਵੀ ਆਪ ਹੀ ਤਿਆਰ ਕਰ ਨਹੀਂ ਕਰਦਾ ਸਰ ਕੀ ਕਾਰਵਾਈ ਕੀਤੀ ਜਾ ਰਹੀ ਅਗਲੀ ਜਿਹੜੇ ਸਰ ਪਟਾਸ਼ वगैरह ਤੇ ਵੇਚਦੇ ਆ ਜੀ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰੋਟੀ ਆ ਵੀ ਉਹਨਾਂ ਦੀ ਜਾਨ ਬਚਾਈ ਜਾਂਦੇ ਸਰ ਕੋ ਫਰਾਂਸ ਦੀ ਟੀਮ ਵੀ ਆ ਰਹੀ ਹੈ ਮੋਕਰੀਗਮ ਐਫਐਸਐਲ ਦੀ ਟੀਮ ਆ ਰਹੀ ਹੈ ਪੈਸਾ